ਇੱਧਰ ਆ ਨੀ ਜਰਾ ਵੱਡੀਏ ਸਿਆਣੀਏ, ਵੇ ਭਾਂਡੇ ਮਾਂਜੇ। ਹਾਏ ਹਾਏ, ਭਾਂਡੇ ਮਾਂਜੇ, ਇਹਨੂੰ ਤਾਂ ਭਾਂਡੇ ਮਾਂਜਣ ਦਾ ਵੀ ਚੱਜ ਨਹੀਂ ਹੈਗਾ। ਨਹੀਂ ਸੁਣਦੀ ਨਹੀਂ ਤੂੰ? ਕਿਤੇ ਮਰੀ ਪਤਾ ਨਹੀਂ, ਗੱਲ ਹੀ ਨਹੀਂ ਸੁਣਦੀ।
ਕੀ ਹੋਇਆ?
ਇੱਧਰ ਵੇਖ ਆ ਕੇ, ਆ ਭਾਂਡੇ ਮਾਂਜੇ ਈ, ਆ ਵੇ ਪੁੱਠੇ ਸਿੱਧੇ, ਏਦਾਂ ਭਾਂਡੇ ਰੱਖੀ ਦੇ ਆ, ਇੰਜ ਰੱਖੀ ਦੇ, ਮੂਧੇ ਕਰਕੇ, ਧੋ ਕੇ। ਆ ਵੇ, ਸਾਰੀ ਜੂਠ ਗਲਾਸ 'ਚ ਲੱਗੀ। ਤੈਨੂੰ ਕੋਈ ਕੰਮ ਚੱਜ ਦਾ ਆਉਂਦਾ ਵੀ ਹੈ?
ਮੰਮੀ, ਜੂਠ ਨਹੀਂ ਲੱਗੀ, ਗਲਾਸ ਥੱਲੇ ਘਸਿਆ ਪਿਆ, ਉਹ ਨਿਸ਼ਾਨ ਹੀ ਏਦਾਂ ਦੇ
ਅੱਛਾ, ਗਲਾਸ ਹੀ ਘਸ ਗਿਆ ਨਾ, ਤੂੰ ਮਾਂਜਿਆ ਨਾ ਜ਼ਿਆਦਾ ਘੁੱਟ ਕੇ ਤਾਂ।
ਮੈਂ ਸਫਾਈਆਂ ਕਰਦੀ ਪਈ ਸੀ, ਅੱਜ ਕੰਮ ਲਈ ਨਹੀਂ ਨਾ ਆਣੀ ਸੀ, ਬਸ ਕੰਮ ਹੀ ਲੱਗੀ ਹੋਈ ਸੀ। ਮੈਂ ਦੁਬਾਰਾ ਧੋ ਦੇਣੀ।
ਇਹੋ ਜਿਹੀਆਂ ਸਫਾਈਆਂ ਕਰ ਲੇਂਗੀ। ਆਵੇ ਕੱਪੜੇ, ਮੇਰਾ ਸੂਟ ਕਾਹਦੇ ਨਾਲ ਧੋਤਾ ਈ?
ਸੂਟ ਤੁਹਾਡਾ ਮੈਂ ਈਜ਼ੀ ਚ ਧੋਤਾ ਮੰਮੀ।
ਜਾ ਨੀ, ਝੂਠ ਨਾ ਬੋਲ।
ਕਿਉਂ?
ਇੱਕ ਬੰਨੇ ਤੂੰ ਸਰਫ ਰੋੜੀ ਜਾਨੀ ਹੈ, ਇੱਕ ਬੰਨੇ ਤੂੰ ਈਜੀ ਚ ਧੋਤਾ। ਸਾਰੇ ਸੂਟ ਦੀ ਤੇ ਤੂੰ ਮੇਰੇ ਡੰਡ ਲਾਤੀ ਹੈ।
ਨਹੀਂ ਮੰਮੀ, ਮੈਂ ਸਹੀ ਧੋਤਾ ਹੋਇਆ ਵਾ। ਜੇ ਤੁਹਾਨੂੰ ਲੱਗਦਾ ਨਾ ਖਰਾਬ ਹੈ, ਮੈਂ ਦੁਬਾਰਾ ਤੁਹਾਡੇ ਸਾਹਮਣੇ ਧੋ ਦੇਣੀ ਬਹਿ ਕੇ, ਤੁਸੀਂ ਵੇਖ ਲਓ।
ਅੱਛਾ, ਹੁਣ ਮੈਂ ਤੈਨੂੰ ਸਰਾਣੇ ਖਲੋ ਕੇ ਤੇ ਫੇਰ ਤੇਰੇ ਕੋਲ ਕੱਪੜੇ ਧਵਾਇਆ ਕਰਾਂ, ਹਨਾ? ਤੇ ਆ ਭਾਂਡੇ?
ਮੈਂ ਧੋ ਦੇਣੀ, ਦੁਬਾਰਾ ਧੋ ਦੇਣੀ।
ਸਾਰਾ ਕੰਮ ਦੁਬਾਰਾ ਕਰੇਂਗੀ?
ਧੋ ਦੇਣੀ ਸਾਰੇ ਭਾਂਡੇ।
ਆਹੋ, ਤੂੰ ਤੇ ਸਾਰੇ ਕੰਮ ਹੀ ਦੁਬਾਰਾ ਕਰੇਂਗੀ। ਉਜਾੜਾ ਤੇ ਤੂੰ ਅੱਗੇ ਪਾਇਆ, ਤੇਰਾ ਪਿਓ ਭੇਜ ਦਿੰਦਾ ਨਾ ਤੈਨੂੰ ਸਰਫ, ਸਾਬਣ, ਜੋ ਵੀ ਆ, ਘਰ ਦਾ ਰਾਸ਼ਨ, ਤੇ ਰੋੜੀ ਜਾ, ਦੁਬਾਰਾ ਕਰ ਦਿੰਦੀ ਏ ਸਾਰਾ ਕੁਛ। ਨੀ ਉਰੇ ਆ ਨੀ ਜਰਾ।
ਹਾਂਜੀ ਮੰਮੀ।
ਕੀ ਲੱਭਣ ਡਈ ਹੁਣ ਇੱਥੋਂ?
ਕੁਛ ਨਹੀਂ, ਮੈਂ ਸਮਾਨ ਰੱਖਣ ਲੱਗੀ।
ਅੱਛਾ, ਤੇ ਆ ਫੜ, ਆ ਚੁੰਨੀਆਂ ਧੋਤੀਆਂ ਈ, ਹੈਂ? ਵੇਖ ਖੋਲ ਕੇ ਜਰਾ, ਖੋਲ ਲੈ ਇਹਨਾਂ ਨੂੰ, ਵੇਖ ਗੋਡੇ ਗੋਡੇ ਦਾਗ ਲੱਗੇ ਇਹਨਾਂ ਨੂੰ। ਕਿਸੇ ਕੰਮ ਦੀ ਨਹੀਂ ਤੂੰ ਤੇ।
ਮੰਮੀ, ਮੈਂ ਥੋੜੀ ਦਾਗ ਲਾਤੇ ਨੇ।
ਹਾਂ।
ਦਾਗ ਤਾਂ ਤੁਹਾਡੇ ਲੱਗੇ ਹੋਏ ਸੀ ਸਬਜੀ ਸੁਬਜੀ
ਤੇ ਦਾਗ ਧੋਈ ਦੇ ਆ ਕਾਹਦੇ ਲਈ? ਕੱਪੜੇ ਕਾਹਦੇ ਲਈ ਧੋਈ ਦੇ ਆ?
ਮੰਮੀ, ਇਹ ਜਾਂਦੇ ਹੀ ਨਹੀਂ ਪਏ, ਮੈਂ ਕੀ ਕਰਾਂ ਦੱਸੋ?
ਤੇਰੇ ਕੋਲ ਨਹੀਂ ਜਾਣੇ, ਤੇਰੇ ਕੋਲ ਕੁਛ ਹੁੰਦਾ ਵੀ ਆ? ਜਾ ਨਿਕਲ, ਦਫਾ ਹੋ ਇੱਥੋਂ, ਕੋਈ ਕੰਮ ਤੇ ਤੈਨੂੰ ਕਰਨਾ ਨਹੀਂ ਆਉਂਦਾ। ਜਿਹੜਾ ਕੰਮ ਕਹੋ ਮੈਂ, ਮੈਂ, ਮੈਂ ਕਰਦੀ ਏ, ਮੈਂ ਲਾਏ, ਮੈਂ ਕੀਤੇ।
ਹਾਂ, ਫੋਨ ਵੇਖੀ ਜਾਂਦਾ, ਰੋਟੀ ਰੂਟੀ ਖਾ ਲਈ ਓ?
ਖਾ ਲਈ ਮੰਮੀ।
ਮੈਨੂੰ ਤਾਂ ਲੱਗਦਾ ਨੀ ਤੇਰੀ ਸ਼ਕਲ ਵੇਖ ਕੇ ਵੀ ਤੂੰ ਰੋਟੀ ਖਾਧੀ ਆ।
ਖਾਧੀ ਆ ਮੰਮੀ, ਮੇਥੀ ਦੀ ਸਬਜ਼ੀ ਬਣੀ, ਉਹਦੇ ਨਾਲ ਖਾਧੀ ਆ।
ਆਹਾਂ, ਮੇਥੀ ਬਣਾਈ ਆ?
ਹਾਂਜੀ ਹਾਂਜੀ। ਕਿਉਂ, ਕੀ ਹੈ? ਹਾਂਜੀ, ਤੁਸੀਂ ਤਾਂ ਐਂ ਪੁੱਛਣ ਡਏ ਜਿੱਦਾਂ ਤੁਸੀਂ ਸਵੇਰ ਦੀ ਰੋਟੀ ਨਹੀਂ ਖਾਧੀ।
ਆਹ, ਖਾਧੀ ਮੈਂ ਰੋਟੀ, ਪਰੌਂਠੇ ਖਾਧੇ।
ਕਿਉਂ, ਕੀ
ਸਵਾਹ ਤੇ ਮਿੱਟੀ ਮੈਨੂੰ ਰੋਟੀ ਦਿੰਦੀ ਓ, ਪੁੱਛਦੀ ਨੀ ਮੈਨੂੰ ਤੇ।
ਨਹੀਂ।
ਮੈਂ ਤੇ ਸਵੇਰ ਦਾ ਪਾਣੀ ਦਾ ਘੁੱਟ ਨੀ ਪੀਤਾ।
ਕੋਈ ਗੱਲ ਨਹੀਂ, ਹੁਣੇ ਮੈਂ ਆਵਾਜ਼ ਮਾਰ ਕੇ ਪੁੱਛਦਾ ਵਾਂ। ਤੁਸੀਂ ਰੋਟੀ ਖਾਧੀ ਨਾ, ਤੁਸੀਂ ਆਪ ਖਾ ਲੈਣੀ ਸੀ ਪਕਾ ਕੇ। ਚੱਲ ਕੋਈ ਗੱਲ ਨਹੀਂ।
ਜੇ ਮੈਂ ਆਪੇ ਪਕਾ ਕੇ ਖਾਣੀ ਆ ਤੇ ਇਹਨੂੰ ਮੈਂ ਕੀ ਕਰਨ ਨੂੰ ਲਿਆਂਦਾ?
ਕੋਈ ਨਹੀਂ, ਤੁਸੀਂ ਆਵਾਜ਼ ਮਾਰੋਗੇ ਕਿ ਮੈਂ ਮਾਰਾਂ?
ਮਾਰ ਲਾ ਤੂੰ ਆਪੇ ਹੀ।
ਕਿੱਥੇ ਹੈਗੀ ਅੰਜੂ? ਗੱਲ ਸੁਣ ਮੇਰੀ ਇੱਕ ਮਿੰਟ। ਅੰਜੂ, ਇਹ ਕੀ ਕਰਦੀ ਪਈ ਆ?
ਮੈਂ ਬਸ ਚੌਂਕਾ ਸਾਫ਼ ਕਰਦੀ ਪਈ ਸੀ, ਫ੍ਰੀ ਹੋ ਕੇ ਨਾ ਤੇ ਫਿਰ ਜਾਨੀ ਉੱਪਰ ਛੱਤ ਤੇ ਕੱਪੜੇ ਵੀ ਪਏ, ਲਾਹ ਕੇ ਲਿਆਵਾਂ। ਦੱਸੋ ਤੁਸੀਂ।
ਇਹ ਸਾਰੇ ਕੰਮ ਹੁੰਦੇ ਰਹਿਣੇ, ਤੂੰ ਮੰਮੀ ਨੂੰ ਰੋਟੀ ਕਿਉਂ ਨਹੀਂ ਦਿੱਤੀ?
ਰੋਟੀ? ਮੰਮੀ ਕਹਿੰਦੇ ਮੇਰਾ ਜੀ ਨਹੀਂ ਕਰਨ ਡਿਆ ਤੇ ਕੀ ਕਰਦੀ? ਮੰਮੀ ਨੇ ਚਾਰ ਰਸ ਖਾ ਲਏ ਸੀ ਸਵੇਰੇ, ਦੁਬਾਰਾ ਮੈਂ ਪੁੱਛੀ ਤੇ ਕਹਿੰਦੇ ਮੈਨੂੰ ਫਰੂਟ ਕੱਢ ਦੇ, ਬਸ ਫਿਰ ਮੈਂ ਕੰਮ ਲੱਗ ਗਈ।
ਠੀਕ ਆ, ਜੇ ਤੂੰ ਚਾਰ ਪੰਜ ਵਾਰੀ ਪੁੱਛ ਲਿਆ, ਇੱਕ ਵਾਰੀ ਹੋਰ ਪੁੱਛ ਲੈਂਦੀ ਮੰਮੀ ਨੂੰ ਤੇ ਕਿਤੇ ਰੱਬ ਡਿੱਗ ਪੈਣਾ ਸੀ? ਤੈਨੂੰ ਪਤਾ ਨਾ ਬਜ਼ੁਰਗ ਆ, ਕਿਤੇ ਭੁੱਖ ਲੱਗ ਹੀ ਜਾਂਦੀ ਆ, ਕਿਤੇ ਚੇਤਾ ਹੀ ਭੁੱਲ ਜਾਂਦਾ ਵਾ। ਐਦਾਂ ਨਾ ਕਰਿਆ ਕਰ, ਮਾਂ ਮੇਰੀ ਨੂੰ ਭੁੱਖੀ ਨਾ ਰੱਖਿਆ ਕਰ।
ਮੈਂ ਏਦਾਂ ਦਾ ਕੁਝ ਨਹੀਂ ਕਰਦੀ, ਮੈਂ ਉਹਨਾਂ ਨੂੰ ਪੁੱਛਦੀ ਆ, ਚੰਗੀ ਤਰ੍ਹਾਂ ਪੁੱਛਦੀ ਆ। ਬਸ ਮੰਮੀ ਨੂੰ ਮੈਂ ਨਹੀਂ ਚੰਗੀ ਲੱਗਦੀ, ਨਾ ਮੰਮੀ ਨੂੰ ਮੇਰਾ ਕੀਤਾ ਕੰਮ ਪਸੰਦ ਹੈ, ਨਾ ਮੰਮੀ ਨੂੰ ਮੈਂ ਘਰ 'ਚ ਚੰਗੀ ਲੱਗਦੀ ਆ। ਪਤਾ ਨਹੀਂ ਮੰਮੀ ਕੀ ਚਾਹੁੰਦੇ ਨੇ ਮੇਰੇ ਤੋਂ। ਅੱਗੇ ਪਿੱਛੇ ਅੱਗੇ ਪਿੱਛੇ ਹੋ ਕੇ ਉਹਨਾਂ ਦੇ ਤੁਰੀ ਫਿਰਦੀ ਆ ਕਿ ਮੰਮੀ ਕੀ ਚਾਹੀਦਾ ਦੱਸੋ, ਮੈਂ ਖਲੋਤੀ ਆ। ਮੈਂ ਕੀ ਕਰਾਂ?
ਜੇ ਕੋਈ ਕਮੀ ਹੋ ਗਈ ਤਾਂ ਹੀ ਮੰਮੀ ਕਹਿੰਦੇ ਨਾ, ਮੰਮੀ ਅੰਦਰ ਮੈਨੂੰ ਵੀ ਕਹਿਣ ਡਈ ਵੀ ਭਾਂਡਿਆਂ 'ਚ ਸਰਫ ਨਹੀਂ ਨਿਕਲਦਾ, ਤੇ ਉਹਨਾਂ ਸਰਫ ਤੂੰ ਵੇਖ ਲਿਆ ਕਰ ਨਾ, ਚੰਗੀ ਤਰ੍ਹਾਂ ਕੱਢ ਦਿਆ ਕਰ, ਪਾਣੀ ਚੰਗੀ ਤਰ੍ਹਾਂ ਮਾਰ ਲਿਆ ਕਰ ਭਾਂਡਿਆਂ ਨੂੰ।
ਠੀਕ ਹੈ, ਦੇ ਦੇਣੀ, ਜਾਓ। ਮੈਂ ਕਿਹਾ ਮੈਨੂੰ ਥੋੜੇ ਜਿਹੇ ਪੈਸੇ ਦੇ ਦਿਓ।
ਕੀ ਕਰਨੇ ਪੈਸੇ?
ਪੈਸੇ ਮੈਨੂੰ ਚਾਹੀਦੇ ਨੇ, ਜ਼ਰੂਰਤ ਹੈਗੀ, ਕੁਝ ਚੀਜ਼ਾਂ ਲਿਆਉਣੀਆਂ ਕਰਨੀਆਂ।
ਕਿੰਨੇ ਚਾਹੀਦੇ ਆ?
ਦੇ ਦਿਓ, 4-5 ਹਜ਼ਾਰ ਰੁਪਇਆ ਦੇ ਦਿਓ।
ਲੈ।
ਚਲੋ।
ਦੇ ਦੇ ਪੈਸੇ ਇਹਨੂੰ।
ਕੋਈ ਗੱਲ ਨਹੀਂ, ਉਹਨੂੰ ਚਾਹੀਦੇ।
ਪੰਜ। ਆਹੋ, ਚਾਹੀਦੇ ਇਹਨੂੰ। ਅੱਗੇ ਲੁੱਟ ਘੱਟ ਪਾਈ ਇਹਨੇ, ਹੋਰ ਲੁਟਾ ਲਵੇ। ਕੀ ਪਤਾ ਕੀ ਕਰਨੇ ਆ, ਪੇਕੇ ਦੇਣੇ ਕਿ ਕਿੱਥੇ ਦੇਣੇ ਆ। ਪੈਸੇ ਚਾਹੀਦੇ ਇਹਨੂੰ। ਕੰਮ ਇਹਨੂੰ ਕੋਈ ਚੱਜ ਦਾ ਕਰਨਾ ਨਹੀਂ ਆਉਂਦਾ, ਨਾ ਕਿਤੇ ਚੱਜ ਦੀ ਰੋਟੀ ਬਣਾਉਣੀ ਆਉਂਦੀ ਆ। ਮੈਂ ਤੇ ਆਪ ਇਹਦੇ ਤੋਂ ਬੜੀ ਪਰੇਸ਼ਾਨ ਆ। ਤੂੰ ਭੂਏ ਚੜਾਇਆ ਇਹਨੂੰ।
ਮੰਮੀ, ਮੈਂ ਸਵੇਰੇ ਵੀ ਤੁਹਾਨੂੰ ਰੋਟੀ ਪੁੱਛੀ ਸੀ, ਦੁਬਾਰਾ ਵੀ ਪੁੱਛੀ, ਤੁਸੀਂ ਆਪ ਹੀ ਕਿਹਾ ਮੈਂ ਨਹੀਂ ਖਾਣੀ, ਇਹ 'ਚ ਮੇਰਾ ਕੀ ਕਸੂਰ ਹੈ?
ਤੂੰ ਨਾ ਮੁੰਡੇ ਸਾਹਮਣੇ ਬਹੁਤੀਆਂ ਚੌਧਰਾਂ ਨਾ ਸਾੜ। ਬਹੁਤ ਤੂੰ ਰੋਟੀਆਂ ਪੁੱਛਦੀ ਮੈਨੂੰ ਕਿ ਗਰਮ ਗਰਮ ਪਕਾ ਕੇ ਦਿੰਨੀ ਆ।
ਇਹ ਘਰ ਦਾ ਕੰਮ ਸਹੀ ਨਹੀਂ ਨਾ ਕਰਦੀ।
ਹਾਂ।
ਕੱਪੜੇ ਕੁਪੜੇ ਨਹੀਂ ਨਾ ਸਹੀ ਧੋਂਦੀ ਇਹ।
ਤੈਨੂੰ ਦੱਸਿਆ ਤਾਂ ਹੈਗਾ, ਕੁਛ ਵੀ ਨਹੀਂ ਕਰਨਾ ਆਉਂਦਾ ਇਹਨੂੰ।
ਇਹਨੂੰ ਭਾਂਡੇ ਵੀ ਨਹੀਂ ਧੋਣੇ ਆਉਂਦੇ ਹਨਾ ਇਹਨੂੰ।
ਤੂੰ ਕੀ ਕਹਿਣਾ ਚਾਹੁੰਦਾ ਵਾ?
ਏਦਾਂ ਕਰੀਏ, ਇਹਨੂੰ ਰਹਿਣ ਦਈਏ, ਇਹਨੂੰ ਨਾ ਚੁੱਪ ਕਰਕੇ ਬੈਠੀ ਰਿਹਾ ਕਰੂ, ਆਪਾਂ ਨਾ ਕੰਮ ਵਾਲੀ ਲਾ ਲਈਏ।
ਅੱਛਾ।
ਹਾਂ।
ਕੰਮਾਂ ਵਾਲੀਆਂ ਪੈਸੇ ਪਤਾ ਕਿੰਨੇ ਲੈਂਦੀਆਂ? ਕੱਪੜੇ ਧੋਣ ਦੇ ਵੱਖਰੇ, ਸਫਾਈ ਦੇ ਵੱਖਰੇ ਤੇ ਭਾਂਡਿਆਂ ਦੇ ਵੱਖਰੇ, ਤੇ ਮੇਰੇ ਕੋਲ ਰੋਟੀਆਂ ਪੱਕਣ ਡੀਆਂ, ਰੋਟੀਆਂ ਦੇ ਵੱਖਰੇ, ਤੇ ਕਿੱਥੋਂ ਇੰਨੇ ਪੈਸੇ ਦੇਣੇ? 10-12 ਹਜ਼ਾਰ ਰੁਪਇਆ।
10-12 ਹਜ਼ਾਰ ਰੁਪਇਆ ਮੰਮੀ?
ਤੇ ਹੋਰ।
ਚਲੋ, ਇਹ ਗੱਲ ਦੀ ਤਾਂ ਤੁਹਾਨੂੰ ਸਮਝ ਆ ਗਈ ਨਾ ਵੀ 10-12 ਹਜ਼ਾਰ ਰੁਪਏ ਲੈ ਜਾਂਦੀ ਆ। ਇਹੋ ਕੰਮ ਇਹ ਕਰਦੀ ਆ, ਸਾਰਾ ਦਿਨ ਮਰਦੀ ਰਹਿੰਦੀ, ਘੁਲਦੀ ਰਹਿੰਦੀ ਉਹਦੇ ਨਾਲ। ਤੇ ਜੇ 4-5 ਹਜ਼ਾਰ ਰੁਪਏ ਉਹ ਲੈ ਵੀ ਲਊਗੀ ਤਾਂ ਕੀ ਆਖਰ ਆ ਜੂਗੀ? ਮੈਂ ਨਾ ਅੱਜ ਕੰਮ ਲਈ ਰੱਖ ਲਈ ਨਾ ਮੰਮੀ, ਤੇ ਤੇਰਾ ਖਰਚਾ ਬੰਦ ਹੋ ਜਾਣਾ ਈ। ਇਹ ਤੂੰ ਸੋਚ ਲਾ, ਕੰਮ ਵਾਲੀ ਰੱਖਣੀ ਆ ਕਿ ਇਹਦੇ ਨਾਲ ਸਹੀ ਰਹਿਣਾ ਵਾ, ਕਿ ਘਰ ਦਾ ਚੰਗਾ ਹੀ ਭਲਾ ਕੰਮ ਕਰਦੀ ਆ, ਮਾੜਾ ਕਰਦੀ, ਚੰਗਾ ਕਰਦੀ, ਕਰਦੀ ਤਾਂ ਹੈਗੀ ਆ ਨਾ।
ਇਹ ਤਾਂ ਗੱਲ ਤੇਰੀ ਠੀਕ ਹੈ ਸੁੱਖ। ਚੱਲ ਦੇ ਦੇ ਸੁੱਖ ਪੈਸੇ ਜਿੰਨੇ ਮੰਗਦੀ ਹੈ।
ਮੰਮੀ, ਜੇ ਮੈਂ 4-5 ਹਜ਼ਾਰ ਰੁਪਈਆ ਨੂੰ ਦੇ ਵੀ ਦਿੰਦਾ ਨਾ, ਇਹਦਾ ਹੱਕ ਵਾ, ਉਹਨੂੰ ਵੀ ਆਪਣੀਆਂ ਲੋੜਾਂ ਵਾ, ਉਹਨੇ ਵੀ ਕੋਈ ਨਾ ਕੋਈ ਚੀਜ਼ ਲੈਣੀ ਹੁੰਦੀ, ਉਹ ਕਿਹੜਾ ਬਾਹਰ ਸੁੱਟ ਆਉਂਦੀ ਆ। ਐਦਾਂ ਨਹੀਂ ਕਹੀਦਾ ਹੁੰਦਾ ਵੀ ਇਹਨੇ ਪੇਕੇ ਦੇ ਦੇਣਾ, ਜਿੱਥੇ ਦੇਣਾ ਉੱਥੇ ਦੇ ਦੇਣਾ। ਆਹ ਗੱਲਾਂ ਆਪਣੇ ਮਨ 'ਚ ਨਹੀਂ ਸੋਚੀਦੀਆਂ ਹੁੰਦੀਆਂ ਗਲਤ ਮਲਤ। ਆਹ ਫੜ, ਤੂੰ ਜੋ ਚੀਜ਼ ਲਿਆਉਣੀ ਆ ਨਾ, ਫੜ ਕੇ ਲੈ ਆਵੀਂ।
ਨਹੀਂ, ਰਹਿਣ ਦੋ, ਮੰਮੀ ਦਾ ਮੂਡ ਖਰਾਬ ਹੋਏਗਾ, ਕੀ ਮਤਲਬ ਘਰ ਚ ਕਲੇਸ਼ ਥੋੜੀ ਪਾਉਣਾ ਮੈਂ।
ਨਹੀਂ ਨਹੀਂ, ਕੋਈ ਕਲੇਸ਼ ਨਹੀਂ ਪੈਂਦਾ, ਲੈ ਲੈ ਤੂੰ ਫੜ।
ਫੜ ਫੜ ਰੱਖ ਲਾ, ਇੰਨਾ ਨਹੀਂ ਸੋਚੀਦਾ ਹੁੰਦਾ। ਮੰਮੀ ਨਾ ਤੈਨੂੰ ਪਤਾ ਮੂੰਹ ਦੇ ਬੜਬੋਲੇ ਆ, ਮੰਮੀ ਦੇ ਮਨ 'ਚ ਥੋੜਾ ਕੁਛ ਹੈਗਾ ਵਾ।
ਮੰਮੀ, ਇਹ ਘਰ ਨੂੰ ਨਾ ਮੈਂ ਆਪਣਾ ਸਮਝ ਕੇ ਚੱਲਦੀ ਹਾਂ। ਇਹ ਨਹੀਂ ਕਿ ਘਰ ਦੇ ਕੰਮ ਮੈਂ ਤਾਂ ਨਹੀਂ ਚੰਗੀ ਤਰ੍ਹਾਂ ਕਰਦੀ ਤੁਹਾਡੀ ਨਜ਼ਰ 'ਚ। ਖਰੇ ਮੇਰਾ ਸਹੁਰਾ ਘਰ ਹੈ, ਇਹ ਮੇਰਾ ਆਪਣਾ ਘਰ ਹੈ। ਹਰ ਚੀਜ਼ ਨੂੰ ਨਾ ਆਪਣੀ ਸਮਝ ਕੇ ਸਾਫ਼ ਕਰਦੀ ਹਾਂ। ਹਰ ਚੀਜ਼ ਨਾਲ ਮੈਨੂੰ ਪਿਆਰ ਹੈਗਾ ਵੈ, ਪਰ ਪਤਾ ਨਹੀਂ ਤੁਹਾਡੇ ਦਿਲ 'ਚ ਮੇਰੇ ਲਈ ਹੈ ਹੀ ਨਹੀਂ ਨਾ ਪਿਆਰ, ਨਾ ਹੀ ਕੋਈ ਜਗ੍ਹਾ ਹੈਗੀ ਹੈ।
ਨਹੀਂ ਨਹੀਂ।
ਤੇ ਜਿਹੜੇ ਪੈਸੇ ਆ ਨਾ, ਇਹ ਜਿਹੜੇ ਮੈਂ ਲੈਣੇ ਸੀ, ਇਹ ਵੀ ਮੈਂ ਆਪਣੇ ਲਈ ਨਹੀਂ ਸੀ ਲੈਣੇ ਮੰਮੀ। ਤੁਸੀਂ ਪਰਸੋਂ ਕਹਿੰਦੇ ਸੀ ਨਾ ਤੁਹਾਡੀਆਂ ਦਵਾਈਆਂ ਮੁੱਕੀਆਂ, ਤੁਸੀਂ ਕਿਹਾ ਸੀ ਨਾ ਬੁਟੀਕ ਤੇ ਸੂਟ ਪਏ ਮੇਰੇ ਲਿਆ ਦੀ, ਤੇ ਮੈਂ ਇੰਨਾ ਕੋਈ ਲੈ ਕੇ ਖਰਚਾ ਕਰਨਾ ਮੰਮੀ, ਆਪਣੇ ਉੱਤੇ ਥੋੜੀ ਖਰਚਣੇ ਸੀ ਮੰਮੀ।
ਚੱਲ ਅੰਜੂ, ਮੈਨੂੰ ਹੋਰ ਸ਼ਰਮਿੰਦਾ ਨਾ ਕਰ। ਕੋਈ ਗੱਲ ਨਹੀਂ, ਤੂੰ ਮੇਰੇ ਘਰ ਦੀ ਨੂੰਹ ਧੀ ਆ, ਕੋਈ ਗੱਲ ਨਹੀਂ। ਜੇ ਮੈਂ ਕਹਿ ਦਿੱਤਾ ਨਾ ਤੇ ਤੂੰ ਗੁੱਸਾ ਨਾ ਕਰ।
ਕੋਈ ਗੱਲ ਨਹੀਂ ਮੰਮੀ।
ਵੇਖ ਲਓ ਮੰਮੀ, ਤੁਸੀਂ ਕਿੰਨਾ ਉਹਨੂੰ ਨਾ ਮਾੜਾ ਚੰਗਾ ਕਹਿਣ ਡੇ, ਕਿੰਨਾ ਬੁਰਾ ਭਲਾ ਕਹਿਣ ਡੇ ਕਿ ਉਹਨੇ ਪੇਕੇ ਚੋਂ ਪੈਸੇ ਦੇ ਦੇਣੇ ਤੇ ਸਮਾਨ ਤੇ ਉਹਨੇ ਤੁਹਾਡਾ ਲਿਆਉਣਾ ਸੀ। ਉਹ ਸਿਰਫ ਤੁਹਾਨੂੰ ਨਾ ਏਦਾਂ ਦੱਸਣਾ ਨਹੀਂ ਚਾਹੁੰਦੀ ਵੀ ਤੁਹਾਡੇ ਐਵੇਂ ਦਿਲ ਦਿਮਾਗ ਤੇ ਕੋਈ ਐਵੇਂ ਬੋਝ ਨਾ ਪਵੇ। ਉਹ ਜਿਹੜੇ ਪੈਸੇ ਮੇਰੇ ਕੋਲ ਲੈਂਦੀ, ਉਹ ਤੁਹਾਡੇ ਤੇ ਹੀ ਲਾਉਂਦੀ ਆ।
ਚੱਲ ਪੁੱਤ, ਇਹ ਤੇ ਮੈਂ ਸੋਚਿਆ ਹੀ ਨਹੀਂ ਸੁੱਖ। ਚੱਲ ਤੂੰ ਵੀ ਨਾ ਪੁੱਤ ਹੁਣ ਮਾਫ ਕਰ ਦੇ ਮੈਨੂੰ ਮੇਰਾ ਪੁੱਤ।
ਤੁਹਾਨੂੰ ਪਤਾ ਵਾ ਦਿਨ ਰਾਤ ਉਹ ਕੰਮ ਕਰਦੀ ਆ, ਸਾਰਾ ਦਿਨ ਉਹ ਲੱਗੀ ਰਹਿੰਦੀ ਆ, ਤਾਂ ਨਹੀਂ ਉਹਦੀ ਕਦਰ ਪੈਂਦੀ। ਉਹ ਵੀ ਬਾਹਰ ਜਿੱਦਾਂ ਕੰਮ ਵਾਲੀਆਂ ਕੰਮ ਕਰਦੀਆਂ ਨਾ, ਉਹ ਵੀ ਛੁੱਟੀਆਂ ਕਰਦੀਆਂ ਵਾ। ਉਹ ਵਿਚਾਰੀ ਕੋਈ ਛੁੱਟੀ ਕਰਦੀ ਆ? ਉਹਦਾ ਵੀ ਆਪਣਾ ਘਰ ਵਾ, ਇਸ ਕਰਕੇ ਉਹਨੂੰ ਬਣਾਉਣ ਤੇ ਲੱਗੀ ਰਹਿੰਦੀ। ਮੰਮੀ, ਇਹ ਗੱਲਾਂ ਨਹੀਂ ਸੋਚੀਦੀਆਂ ਹੁੰਦੀਆਂ। ਨਾਲ ਮਾਫੀ ਇਹਨਾਂ ਨੇ ਤੁਸੀਂ ਏਦਾਂ ਦੀ ਮਾਫੀ ਮੂਫੀ ਨਾ ਮੰਗਿਆ ਕਰੋ। ਤੁਸੀਂ ਆਪਣਾ ਨਾ ਦਿਲ ਦਿਮਾਗ ਸਹੀ ਰੱਖੋ, ਠੀਕ ਆ? ਪਿਆਰ ਨਾਲ ਰਿਹਾ ਕਰੋ ਉਹਦੇ ਨਾਲ, ਤੇ ਰਲ ਮਿਲ ਕੇ ਨਾ ਸਾਰੇ ਕੰਮ ਹੋ ਜਾਂਦੇ ਹੁੰਦੇ ਆ।
ਚੱਲ ਪੁੱਤ ਛੱਡ ਹੁਣ, ਮੈਨੂੰ ਇਹ ਗੱਲਾਂ ਨਹੀਂ ਸੀ ਕਹਿਣੀਆਂ ਚਾਹੀਦੀਆਂ।
ਸੱਚ ਹੀ ਆ ਮੰਮੀ, ਫਿਰ ਲੋਕੀ ਕਹਿੰਦੇ ਆ ਨਾ, ਜੇ ਸੱਸ ਚੰਗੀ ਆ ਨਾ ਤੇ ਘਰ 'ਚ ਸਵਰਗ ਆ, ਜੇ ਸੱਸ ਹੀ ਨਾ ਚੰਗੀ ਤੇ ਘਰ 'ਚ ਨਰਕ ਵਾ। ਜ਼ਰੂਰੀ ਆ ਲੋਕਾਂ ਕੋਲ ਗੱਲਾਂ ਸੁਣਨੀਆਂ ਵਾ? ਤੇ ਤੂੰ ਚੰਗੀ ਹੋ ਹਾਂ, ਇਸ ਘਰ ਨੂੰ ਸਵਰਗ ਬਣਾ।
ਠੀਕ ਆ ਪੁੱਤ, ਅੱਗੇ ਤੋਂ ਮੈਂ ਕੋਈ ਗੱਲ ਨਹੀਂ ਕਰਾਂਗੀ।
ਠੀਕ ਆ ਮੰਮੀ।